ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਜੀ ਤੁਹਾਡਾ ਸਾਰਿਆਂ ਦਾ? ਹੋਰ ਸੁਣਾਓ ਨਵੀਂ ਤਾਜੀ? ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਅੱਜ ਚੱਲੇ ਆ ਸਿਫਤ ਨੂੰ ਦਵਾਈ ਦਵਾਉਣ। ਹਾਂਜੀ, ਕਿੰਨੇ ਦਿਨਾਂ ਦੀ ਨਾ ਇਹਦਾ ਜ਼ੁਕਾਮ ਹੀ ਨਹੀਂ ਹਟਣ ਡਿਆ ਸਿਫਤ ਦਾ। ਮੈਂ ਕਿਹਾ ਚਲੋ ਇਹਨੂੰ ਇੱਕ ਵਾਰ ਡਾਕਟਰ ਦਾ ਹੱਥ ਲਵਾ ਹੀ ਆਈਏ, ਕਿਉਂਕਿ ਇਹਨੂੰ ਜਿੰਨਾ ਤੱਕ ਇਹਨੂੰ ਡਾਕਟਰ ਦਾ ਹੱਥ ਨਹੀਂ ਨਾ ਲੱਗਦਾ, ਉਨਾ ਤੱਕ ਇਹ ਨਹੀਂ ਜਿੱਦਾਂ ਵੀ ਸੂਤਰ ਨਹੀਂ ਆਉਂਦੀ। ਜਿੱਦਾਂ ਮਿਸਤਰੀ ਨੂੰ ਨਾ, ਜਿੱਦਾਂ ਟਰੈਕਟਰ ਨੂੰ ਮਿਸਤਰੀ ਦਾ ਹੱਥ ਲੱਗਣਾ ਹੁੰਦਾ, ਉਦਾਂ ਇਹਨੂੰ ਇੱਕ ਵਾਰ ਉਹ ਨਾ ਲੱਗਣਾ ਲੱਗਣਾ। ਡਾਕਟਰ ਨਾਲ ਮੋਹ ਬੜਾ ਕਰਦੀ ਆ ਇਹ। ਹੁਣ ਅਸੀਂ ਜਾਣ ਡੇ ਆ ਤੇ ਇਹਦਾ ਚੜੀ ਆ ਕੁਛ ਨਹੀਂ, ਇਹਦੀ ਵੀਡੀਓ ਦਿਖਾਉਣੀ ਸੀ ਤੁਹਾਨੂੰ। ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਠਾਕ ਜੇ? ਚਲੋ ਉੱਥੇ ਜਾ ਕੇ ਮਿਲਦੇ ਆ। ਜੇ ਉੱਥੋਂ ਪਲਾਨ ਬਣਿਆ ਤਾਂ ਫਿਰ ਆਪਾਂ ਗਾਂਹ tahlasahib ਦਰਸ਼ਨ ਕਰਨ ਜਾਵਾਂਗੇ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਚਲੋ ਠੀਕ ਆ, ਮਿਲਦੇ ਆ। ਓ ਕਿੱਥੇ ਚੱਲਿਆ? ਦੱਸ ਦੇ ਇੱਕ ਵਾਰ, ਹੈਲੋ ਹਾਈ ਤਾਂ ਕਰਦੇ ਇੱਧਰ। ਨਹੀਂ, ਤੁਸੀਂ ਦੋਵਾਂ ਨੇ ਲਾਚੀਆਂ ਪਾਈਆਂ ਮੂੰਹ 'ਚ। ਨਹੀਂ ਸਿਫਤ, ਆਹ ਉਹਦੇ ਬਾਹਰ ਦੇਖ, ਉਹ ਸਾਹਮਣੇ। ਕਿੱਥੇ ਚੱਲਿਆ? ਡਾਕਟਰ ਕੋਲ ਚੱਲਿਆ ਕਿ ਬਾਬਾ ਜੀ ਕੋ? ਹਾਂ, ਬਾਬਾ ਜੀ ਕੋ। ਹੱਥ ਜੋੜੋ, ਹੱਥ ਜੋੜੋ ਦੋਵੇਂ। ਹਾਂ, ਇੱਧਰ ਗਾਂਹ ਕਰੋ ਮਾੜਾ ਜਿਹਾ। ਹੱਥ ਜੋੜ ਦੇ, ਗਾਂਹ ਤਾਂ ਹੋ ਮਾੜੀ ਜੀ। ਚਲੋ ਉਹਦੇ ਬਾਹਰ ਦੇਖ, ਸਾਹਮਣੇ ਦੇਖ। ਨਹੀਂ, ਚੱਲ ਰਹਿਣ ਦੇ, ਹੁਣ ਬੈਠੀ ਰਹਿ ਇੱਥੇ। ਹੁਣ ਇੱਧਰ ਬਣਾਈ। ਗੱਡੀ ਕਿਹਨੇ ਚਲਾਉਣੀ ਫਿਰ? ਨਹੀਂ ਸਿਫਤ, ਸਿਫਤ, ਡਾਕਟਰ ਆ ਗਈ ਤੇਰੀ। ਨਹੀਂ, ਡਾਕਟਰ ਆ ਗਈ ਤੇਰੀ। ਇੱਧਰ ਆ ਜਾ ਹੁਣ। ਆਓ, ਪਹੁੰਚ ਗਏ ਡਾਕਟਰ ਕੋਲ। ਹੁਣ ਤੈਨੂੰ ਲੱਗਣੀ ਸੂਈ। ਲਵਾਉਣੀ ਆ ਸੂਈ? ਹੈਂ? ਉਹ ਆ ਗਈ ਗੁਰਸ਼ੇਰ ਹਸਪਤਾਲ ਮਾਨਾ ਵਾਲਾ। ਅੱਜ ਤੈਨੂੰ ਸੂਈ ਲਵਾ ਕੇ ਜਾਣੀ ਉਹਦੇ ਕੋਲ। ਇਹ ਤਾਂ ਮੈਨੂੰ ਲੱਗਦੀ ਲਾਉਂਦੀ ਨਹੀਂ ਨਾ ਸੂਈ ਸਾਈ। ਇਹ ਨਹੀਂ ਲਾਉਂਦੀ, ਇਹ ਉੱਤੇ ਹੀ ਉਦਾਂ। ਚਲੋ ਭਾਈ ਸਾਹਿਬ, ਹੈਗੀ ਆ ਨਾ, ਅਜੇ ਆਈ ਨਹੀਂ ਜਾਪਦੀ। ਡਾਕਟਰ ਕਿੱਥੇ ਆਉਂਦੇ ਆ 11-12 ਵਜੇ ਤੋਂ ਪਹਿਲਾਂ? ਨਹੀਂ ਆਈ, ਮੈਂ ਤੈਨੂੰ ਕੀ ਕਿਹਾ? ਅਜੇ ਨਹੀਂ ਆਈ, ਅਜੇ ਨਹੀਂ ਆਈ, ਅਜੇ ਨਹੀਂ ਆਈ, ਅਜੇ ਨਹੀਂ ਆਈ ਬਾਬਾ, ਅਜੇ ਨਹੀਂ ਆਈ।
ਸਿਫਤ, ਕਿੰਨਵਾਂ ਨੰਬਰ ਲਵਾਇਆ ਈ ਓ? ਨਹੀਂ, ਨੰਬਰ ਲੱਗ ਗਿਆ ਜੀ ਇਹਦਾ 13ਵਾਂ। ਅੱਜ ਤਾਂ ਐਤਵਾਰ ਦਾ, ਅੱਜ ਤਾਂ ਫਿਰ ਰਸ਼ ਬੜਾ ਪਿਆ ਵਾ। ਨਹੀਂ ਸਿਫਤ, ਅੱਜ ਬਹੁਤ ਜ਼ਿਆਦਾ ਰਸ਼ ਆ ਤੇ ਡਾਕਟਰ ਵੀ ਤੇਰੀ ਹੁਣੇ ਆਈ ਮੂੰਹ ਮਾ ਧੋ ਕੇ, ਜਿੱਦਾਂ ਸਿਫਤ ਮੂੰਹ ਧੋ ਕੇ ਆਈ ਆ। ਆਪਾਂ ਕਿਹੜਾ ਨਹਾ ਕੇ ਆਏ ਆ। ਨਹੀਂ, ਬੂਥੀ ਤਾਂ ਇਹਨੂੰ ਕਰ।
ਸਿਫਤ, ਬੇਬੀ ਕਿੱਥੇ?
ਓਏ, ਕਿੱਥੇ ਆ? ਓਏ ਛੋਟੇ ਬੇਬੀ ਵੇਖ ਲਾ, ਨਿੱਕੇ ਨਿੱਕੇ ਬੇਬੀ।
ਉਹ ਜਿੱਥੇ ਥੱਲੇ ਖੇਡਣ ਡਏ ਆ ਤੇ ਉਹ ਭਾਵੇਂ ਥੱਲੇ ਡਿੱਗ ਜਾਣ।
ਆਹ ਤੁਹਾਡੇ ਵਰਗੀਆਂ ਕਰਦੀਆਂ ਹੁੰਦੀਆਂ, ਉਹਨਾਂ ਨੂੰ ਥੋੜੀ ਕੋਈ ਵਿਚਾਰਿਆਂ ਨੂੰ ਟੈਨਸ਼ਨ ਆ। ਉਹ ਦੇਖ ਲਾ, ਉਹ ਰੋੜੀ ਤੇ ਪੈਰ ਉਹਨਾਂ ਨੇ ਪਾਏ ਵੀ ਨਹੀਂ ਆ ਵਿਚਾਰਿਆਂ ਨੇ ਆਪਣੇ ਚੱਪਲਾਂ। ਇਦਾਂ ਹੀ ਆ ਫਿਰ। ਬੰਦੇ ਨੂੰ ਰੱਜ ਨਹੀਂ ਨਾ ਹੁੰਦਾ ਜਦੋਂ, ਉਹ ਇਦਾਂ ਹੀ ਕਰਦਾ ਹੁੰਦਾ। ਐਵੇਂ ਚੌੜਾ ਤਾਂਹ ਨੂੰ ਸਮਾਨ ਨੂੰ ਵੇਖ ਕੇ ਨਾ ਛਾਲਾਂ ਮਾਰਦਾ, ਥੱਲੇ ਨਹੀਂ ਵੇਖਦਾ। ਲਓ ਜੀ, ਬੰਦਿਆਂ ਨੂੰ ਭੁੱਖ ਲੱਗ ਗਈ ਆ, ਪਰ ਲੰਗਰ 'ਚ ਕੁਛ ਨਹੀਂ ਲੱਭਣ ਡਿਆ ਸਾਨੂੰ। ਅਜੇ ਕੱਲੀ ਚਾਹ ਵਾ ਬਾਬਾ ਜੀ ਦੇ ਲੰਗਰ ਦੀ ਤਿਆਰੀ ਹੋਣ ਡਈ ਆ, ਪਰ ਇੱਥੇ ਵਾੜ ਪਈ ਆ ਬੰਦਿਆਂ ਨੂੰ ਬਹੁਤ ਜ਼ਿਆਦੀ, ਕਿਉਂਕਿ 13ਵਾਂ ਨੰਬਰ ਆ ਸਾਡਾ ਬੜਾ ਦੂਰ। ਤੇ ਅਸੀਂ ਕਿਹਾ ਚੱਲ ਇੱਥੋਂ ਨੇੜਿਓਂ ਲੱਭ ਜੇ ਕੁਛ, ਪਰ ਅਜੇ ਤਿਆਰੀ ਹੋਣ ਡਈ ਆ, ਹੋਰ ਸ਼ਾਇਦ ਅੱਧੇ ਘੰਟੇ ਤੱਕ ਚੱਲ ਪਵੇ ਕੰਮ। ਚੱਲੀਏ ਫਿਰ ਉੱਥੇ? ਗਾਂਹ ਦਾ ਨਹੀਂ ਹੋਣਾ ਕੁਛ ਵੀ ਇੱਧਰ, ਨਾ ਇੱਧਰ ਹੋਣਾ, ਨਾ ਇੱਧਰ ਹੋਣਾ। ਸਿਫਤ ਨੇ ਦੇਖ ਲਈ ਆ ਰੇਤਾ ਇੱਥੇ ਹੀ ਤੇ ਹੁਣ ਕੰਮ ਖਰਾਬ ਹੋ ਗਿਆ। ਸਿਫਤ, ਕੀ ਕਰਨਾ? ਇੱਧਰ ਤਾਂ ਵੇਖ, ਇੱਧਰ ਵੇਖ ਮੇਰੇ ਵੱਲ, ਇੱਧਰ ਵੇਖ, ਇੱਧਰ ਵੇਖ। ਕੀ ਰੇਤਾ ਖਾਣੀ ਹੈ? ਰੇਤਾ ਦੇਖ ਲਈ ਆ ਤੇ ਰੇਤਾ ਖਾਣੀ ਆ। ਫੜੀ ਕੁੜੀ ਗਈ ਓ। ਓ ਗਈ। ਫੜ ਇਹਨੂੰ। ਲੰਗਰ ਦੀ ਵੇਟ ਕਰਨ ਡਏ ਆਂ, ਲੰਗਰ ਦਾ ਅਜੇ ਖੁੱਲਿਆ ਨਹੀਂ ਆ ਤੇ ਸਾਨੂੰ ਫਿਰ ਹੁਣ ਰੁਪਈਆ 100 ਖਰਚਣਾ ਹੀ ਪਿਆ। ਬੰਦੇ ਬਾਹਲੇ ਬਿਜੀ ਆ ਚਾਟ 'ਚ। ਆਹ ਦੇ ਸਿਫਤ, ਓ ਸਿਫਤ, ਭਾਵੇਂ ਉਧਰੋਂ ਨੰਬਰ ਤਾਂ ਆਪਣਾ ਲੰਘ ਜੇ ਤਾਂ ਆਪਾਂ ਚਾਟ ਖਾਈ ਜਾਂਦੇ ਇੱਥੇ।
ਕਿੱਥੇ ਬਹਿ ਗਈ ਇੱਥੇ? ਹੈਂ? ਨਹੀਂ ਸਿਫਤ, ਬਾਜੀ ਲੱਗ ਜਾਣੀ ਤੇਰੀ। ਸੂਈ ਨਹੀਂ ਲੱਗੀ ਤੇਰੇ? ਸੂਈ ਲਾਈ ਨਹੀਂ ਉਹਨਾਂ ਨੇ? ਨਹੀਂ, ਸੂਈ ਨਹੀਂ ਲਾਈ ਤੇਰੇ ਸਿਫਤ? ਸੂਈ ਡਾਕਟਰ ਨੇ ਲਾਈ ਨਹੀਂ? ਤੂੰ ਸੂਈ ਵਾਲੀ ਆ ਵੈਸੇ। ਨਹੀਂ, ਦੇਖ ਦੇਖ ਦੇਖ, ਮੂੰਹ ਵੱਜਣਾ ਤੇਰਾ ਇੱਥੇ ਹੀ। ਚੱਲ ਥੱਲੇ ਉਤਰ। ਅੱਛਾ, ਤਾਂ ਤਾਂ ਚੜ੍ਹ, ਤਾਂ ਤਾਂ ਤਾਂ।
ਮੈਂ ਨਾ ਝੜਿਆ, ਫਿਰ ਉਹ ਸਕਿਨ ਵਾਲੇ ਡਾਕਟਰ ਹੁੰਦੇ ਆ, ਉਹ ਕੱਢ ਦਿੰਦੇ ਆ ਤੇ ਮੁੱਕ ਹੀ ਆ।
ਹਾਂ, ਮੌਕਾ ਹੀ ਆ ਉਹਦਾ, ਹੈ ਇਹਦੀ ਦਾ ਹੀ ਮੌਕਾ ਵਾ ਤੇ।
ਤੇ ਦੂਜਾ ਇੱਕ ਹੋਰ ਨੇ ਕਿਹਾ ਵੀ ਕੰਨ ਸਾਫ਼ ਕਾਟਨ ਦਾ ਕੱਪੜਾ ਲਿਆ ਕੇ ਕਰਕੇ ਵੇਖਿਓ ਨਹਾਉਣ ਲੱਗਿਆ, ਨਹੀਂ ਤੇ ਸਾਡੇ ਕੋਲ ਕਰਾ ਕੇ ਉਹ।
ਹਾਂ, ਕਰ ਦਿੰਦੇ ਆ ਇਹ ਤੇ ਅੱਜ ਹੀ ਕਰਾ ਲੈਣੇ ਸੀ ਤੇ।
ਹਾਂ, ਉਹ ਕਹਿੰਦੇ ਨਹੀਂ, ਕਹਿੰਦੇ ਅੱਜ ਨਹੀਂ, ਇੱਕ ਵਾਰੀ ਟਰਾਈ ਕਰੋ।
ਤੇ ਆਪ ਕਰੂਗੀ?
ਜੇ ਨਾ ਤੁਸੀਂ ਕਰੋ, ਜੇ ਤੁਹਾਡੇ ਕੋਲ ਵਿੱਚੋਂ ਨਹੀਂ ਹੁੰਦਾ ਨਾ, ਫੇਰ ਕਰਵਾ ਲਿਓ, ਕਰਾ ਦਿੰਦੇ।
ਹਾਂ, ਵਿੱਚੋਂ ਕਿੱਥੋਂ ਆਉਣਾ ਆਪਣੇ ਕੋਲ?
ਉਹ ਕਹਿੰਦੇ ਆਪ ਨਹੀਂ ਕਰਨੇ ਤੁਸੀਂ, ਆਪ ਨਹੀਂ ਕਰਨੇ, ਉਹ ਬੁਣਦੇ ਨਾਲ।
ਹੈਂ, ਕਿਹਦੇ ਨਾਲ ਨਹੀਂ ਕਰਨੇ?
ਉਹ ਜਿਹੜੇ ਬੁਣਦੇ ਆ ਨਾ, ਉਹਨਾਂ ਨੇ ਕਰਨੇ।
ਕੱਪੜੇ ਨਾਲ ਕਰਨੇ, ਉਂਗਲ ਨਾਲ ਹੀ।
ਉਹ ਕਹਿੰਦੇ ਆਪ ਨਹੀਂ ਕਰਨਾ, ਆਪਣੇ ਬੱਚਿਆਂ ਨੂੰ ਨਾ ਕਰਨਾ।
ਆਹੋ, ਉਹ ਫਿਰ ਵੱਢ ਜਾ ਵੱਜ ਜਾਂਦਾ ਨਾ ਅੱਗੇ ਕੰਨ ਦੇ ਵਿੱਚ।
ਨਹੀਂ ਕਰਦੇ। ਮੈਂ ਤੁਹਾਨੂੰ ਦੱਸ ਦਵਾਂ, ਪਰ ਨਹੀਂ
ਲਓ ਜੀ, ਸਿਫਤ ਉਹਨਾਂ ਨੇ ਦਵਾਈ ਲੈ ਲਈ ਆ। ਸਿਫਤ ਉਹਨਾਂ ਦਾ ਬਾਹਲਾ ਜੀ ਲੱਗਾ ਸੀ ਉੱਥੇ, ਮੈਂ ਇੱਥੇ ਰਹਿਣਾ ਡਾਕਟਰ ਕੋਲ ਹੀ। ਹਾਂ, ਡਾਕਟਰ ਦੇ ਨਾਲ ਹੀ ਚੱਲ ਜਾ ਕਰਨਾ, ਕਹਿੰਦੀ ਮੈਂ ਉਹਦਾ ਕੀ ਕਹਿੰਦੇ ਹੁੰਦੇ, ਉਹ ਬਣ ਜਾਣਾ ਵਾ ਅਸਿਸਟੈਂਟ, ਅਸਿਸਟੈਂਟ ਬਣ ਜਾਣਾ ਉਹਦਾ।
ਹੌਲੀ ਹੌਲੀ ਮੈਂ
ਪਿਛਲੀ ਵਾਰੀ ਆਈ ਸੀ ਤੇ ਉਦੋਂ ਉਹਦੇ ਵੱਲ ਮੂੰਹ ਹੀ ਨਹੀਂ ਕਰਦੀ ਸੀ, ਫੜ ਫੜ ਕੇ ਬਿਠਾਇਆ ਇਹਨੂੰ ਤੇ ਐਤਕੀ ਕਹਿੰਦੀ ਮੈਂ ਨਾਲ ਹੀ ਚੱਲ ਜਾਣਾ ਉਹਦੇ। ਲੰਗਰ ਜੀ ਲੱਗੇ ਆ ਲੰਗਰ, ਹੁਣ ਚੱਲ ਪਿਆ ਲੰਗਰ। ਦੋ ਵਾਰੀ ਗੇੜਾ ਮਾਰ ਲਿਆ, ਲੰਗਰ ਹੀ ਨੀ ਲੱਭਾ ਸਾਨੂੰ। ਹੁਣ ਲੰਗਰ ਚੱਲ ਪਿਆ। ਚਲੋ ਹੁਣ ਅੱਗੇ ਜਾ ਕੇ ਦੇਖਦੇ ਆ। ਲਓ ਜੀ, ਪਹੁੰਚ ਗਏ ਆ tahlasahib. ਲਾਉਣੇ ਆ ਪਹਿਲਾਂ ਗੱਡੀ ਅੰਦਰ ਪਾਰਕ, ਫਿਰ ਦੇਖਦੇ ਆ। ਅੱਜ ਚੰਗਾ ਰਸ਼ ਆ, ਰਸ਼ ਆ ਵੀ ਸੰਗਤ ਆ ਜੀ। ਕਈ ਰਸ਼ ਕਹਿ ਦਿੰਦੇ ਆ ਉੱਲੂ ਮੇਰੇ ਵਰਗੇ। ਚੱਲ ਓਏ ਉਸਤਾਦ, ਨਵੀਂ ਪਾਰਕਿੰਗ 'ਚ ਗੱਡੀ ਆ ਮਿਲਣ ਲੱਗ ਪਹਿਲਾਂ ਲੱਭਣੀ ਆਉਂਦੀ ਆ। ਇਹ ਵੀ ਚੱਲ ਰਹੀ ਆ ਕੰਸਟਰਕਸ਼ਨ ਬਾਬਿਆਂ ਦੀ। ਸੋਹਣਾ ਬੱਲੇ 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 ਬੱਲੇ।
ਉੱਧਰ ਹੀ ਚੱਲਦੇ ਆ ਪਰਲੇ ਪਾਸੇ। ਇੱਧਰ ਨੀ ਲੱਭਣੀ ਕਿਤੇ ਵੀ ਜਗ੍ਹਾ। ਦੇਖ ਲਈਏ ਇੱਧਰ ਇੱਕ ਵਾਰ।
ਦੇਖ ਲਓ।
ਦੇਖ ਲੈਂਦੇ ਆ ਇੱਕ ਵਾਰ, ਸ਼ਾਇਦ ਨੇੜੇ ਲੱਭ ਜੇ। ਜ਼ਰੂਰੀ ਨਹੀਂ ਜਾਣਾ, ਪਰ ਲੱਗਦਾ ਨਹੀਂ ਲੱਭਣੀ। ਪਹਿਲੇ ਖਲੋਤੇ ਆ ਅੱਗੇ ਸੂਬੇ ਲਾ ਕੇ। ਬਾਬੇ ਕਹਿੰਦੇ ਇੱਧਰ ਹੀ ਆਓ ਤੁਸੀਂ, ਇੱਧਰ ਨੂੰ ਨਾ ਘੁੰਮੋ। ਆਹ ਕਿੱਦਾਂ ਖੁੱਲੇ ਆ। ਪਿੱਛੇ ਵੀ ਕਿੰਨਾ ਕੰਮ ਚੱਲਣ ਡਿਆ। ਚੱਲ ਵੀ ਉਸਤਾਦ। ਸਿਫਤ ਨਹੀਂ ਸੌਂ ਗਏ। ਸਿਫਤ ਸੌਂ ਗਈ ਆ? ਤੈਨੂੰ ਸੁੱਤੀ ਨੂੰ ਉਠਾਇਆ ਨਾ। ਹੈਂ? ਵਾਹਿਗੁਰੂ ਕਰ ਦੇ, ਹੱਥ ਜੋੜ ਦੋ। ਆਈ ਸ਼ਾਬਾਸ਼। ਬਾਬਾ ਜੀ ਕਿੱਥੇ ਆ? ਹਾਂ, ਬਾਬਾ ਜੀ ਇੱਥੇ ਆ। ਕਿੱਥੇ ਆ ਬਾਬਾ ਜੀ? ਹਾਂ, ਉਹ
ਗਵਾਰ। ਮਨ ਹਠ ਕਰਮ ਕਮਾਵਦੈ ਨਿਤ ਨਿਤ ਹੋਏ ਖੁਆਰ। ਅੰਤਰ ਸ਼ਾਂਤ ਨ ਆਵਈ ਨਾ ਸੱਚ ਲੱਗੈ ਪਿਆਰ। ਗੁਰਮੁਖੀਆ ਮੋ ਸੋਹਣੇ ਗੁਰ ਕੈ ਹਿਤ ਪਿਆਰ। ਸੱਚੀ ਭਗਤੀ ਸੱਚ ਰਤੀ ਦਰ ਸੱਚੇ ਸਚਿਆਰ।
ਆਪੇ ਆਪ ਸਗਲ ਮੈ ਆਪ। ਅਵਿਨਾਸੀ ਨਾਹੀ ਕਿਛ ਖੰਡ। ਅਲਖ ਭੇਉ ਪੁਰਖ ਪ੍ਰਤਾਪ। ਜਿਨ ਪ੍ਰਭ ਜਾਤਾ ਸੋ ਸੋਭਾਵੰਤ।
ਬਾਈ ਗੱਲ ਟ੍ਰੇਨ ਨੂੰ।
ਆਹ ਦੇ, ਆਹ ਜਾਂਦੀ ਸਿਫਤ।
ਨਹੀਂ ਭੁੰਡੀ।
ਬਾਏ ਕਰ ਦੋ।
ਓ ਓ ਭੁੰਡੀ। ਓ ਓ ਓਏ, ਉਹ ਚਲ ਗਈ, ਉਹ ਗਈ ਉਹ। ਹੁਣ ਫਿਰ ਹੈਂ, ਕਿੱਥੋਂ ਆਈ ਅੱਜ? ਨਹੀਂ, ਕਿੱਥੋਂ ਆਇਆ? ਕਿੱਥੋਂ ਆਇਆ? ਤੇ ਤੂੰ ਉੱਥੇ ਮੇਰੀ ਗੱਲ ਸੁਣ, ਉਂਗਲ ਕਿਹਦੀ ਫੜੀ ਸੀ? ਪਹਿਲਾਂ ਮੈਨੂੰ ਇਹ ਦੱਸ, ਜਵਾਬ ਦੇ ਮੈਨੂੰ ਪਹਿਲਾਂ, ਮੈਂ ਜਵਾਬ ਦੇ। ਹੂੰ ਸੰਗ ਕਿੱਡਾ ਭਾਰਾ ਇਹਦਾ।
ਆ ਘਰ ਆ ਗਿਆ।
ਉਹ ਫੜ ਖੁੱਲ੍ਹਣ ਲੱਗਾ ਜੀ, ਉਹ ਖੁੱਲ੍ਹ ਗਿਆ ਜੀ।